ਹਾਏ ਦਲਜਿੰਦਰ, ਮੈਂ ਬਹਿ ਜਾਂਦੀ।
ਅਰੇ ਇੱਥੇ ਨਾ ਬਹਿ ਮੰਮੀ, ਰੁਕ ਜਾ। ਹਾਂ, ਉੱਥੇ ਮੈਂ ਸਾਵੇਂ ਭਾਲਦੀ ਆ।
ਮੈਨੂੰ ਬਹਿ ਹੋਣ ਡਿਆ ਵਾ।
ਸਾਵੇਂ ਬਹਿ ਜਾ, ਇੱਥੇ ਨਾ।
ਹਾਏ।
ਜੀ ਨੂੰ ਕੁਛ ਤੇ ਮੇਰੇ ਨੂੰ ਵੀ ਹੋਣ ਡਿਆ ਵਾ, ਹੁਣ ਮੈਂ ਕੀ ਕਰਾਂ?
ਕਰਨਾ ਵਾ?
ਸੁੱਤੀ ਸੀ ਤੇ ਚੱਲ ਮੈਂ ਆਹ ਕੰਮ ਕਰ ਹੀ ਲੈਣੀ ਆ। ਪੇਕੇ ਵੀ ਪਤਾ ਨਹੀਂ ਗਏ ਤੇ ਕਦੇ ਦੇ ਆ, ਹਾਲੇ ਤੱਕ ਆਏ ਨਹੀਂ ਆ। ਪਤਾ ਨਹੀਂ ਕੰਮ ਬਣਿਆ ਵੀ ਆ ਕਿ ਨਹੀਂ ਬਣਿਆ ਕੋਈ। ਸਾਡੀ ਕਿਸਮਤ ਇੰਨੀ ਤੇਜ਼ ਕਿੱਥੇ। ਇਹ ਉਮਰ ਹੀ ਇਦਾਂ ਕੱਢ ਛੱਡੀ, ਪਰ ਇਹਨਾਂ ਦੀ ਆਕੜ ਨਹੀਂ ਗਈ। ਤੇ ਮੇਰੀ ਗੱਲ ਸੁਣੋ, ਅਸੀਂ ਨਹੀਂ ਕਿਤੇ ਨਹੀਂ ਜਾਣਾ ਉਹਨਾਂ ਨੂੰ ਲੈਣ।
ਨਾ ਨਾ, ਸਾਨੂੰ ਕੀ ਲੋੜ ਵਾ ਜਾਣ ਦੀ ਕਿਤੇ।
ਨਾ ਸਾਨੂੰ ਲੋੜ ਹੀ ਆ।
ਹਾਂ।
ਤੇ ਜੇ ਮਾਸੀ ਹੁਣਾਂ ਨੂੰ ਵੀ ਦੱਸਿਆ ਨਾ, ਉਹਨਾਂ ਨੂੰ ਵੀ ਇਹੋ ਹੀ ਗੱਲ ਕਹਿਣੀ ਆ ਵੀ ਜਾਣਾ ਕਿਤੇ ਨਹੀਂ ਆ।
ਆਹੋ। ਹੂੰ ਹੂੰ।
ਆਉਣਾ ਉਹ ਤੇ ਆਪੇ ਆ ਜਾਣਗੀਆਂ।
ਆਪੇ ਆ ਜਾਣਗੀਆਂ।
ਨਹੀਂ ਤੇ ਮਰਜ਼ੀ
ਮੰਮੀ, ਠੀਕ ਵਾ?
ਨਹੀਂ ਠੀਕ ਕਾਹਦੀ ਆ, ਮੈਨੂੰ ਪਾਣੀ ਘੁੱਟ ਕੇ ਦੇ ਕੇ ਤੇ ਮੈਂ ਚੱਲੀ ਆ, ਮਰ ਜਾਣਾ ਮੈਂ।
ਇੱਥੇ ਹੌਸਲਾ ਕਰਕੇ ਨਾ ਬਹਿ। ਮੰਮੀ, ਏਦਾਂ ਕਾਹਤੋਂ ਕਹਿਨੀ ਆ? ਏਦਾਂ ਨਾ ਕਹਿ ਵੀ, ਤੂੰ ਤੇ ਮੇਰਾ ਵੀ ਹੌਸਲਾ ਤੋੜੀ ਜਾਨੀ ਆ। ਮੈਂ ਤੇ ਤੇਰੇ ਆਸਰੇ ਹੀ ਆ। ਚੱਲ ਕੋਈ ਨਹੀਂ, ਮੈਂ।